ਮੈਂ ਹਾਂ ਜਗਜੀਤ ਸਿੰਘ DALL ਤੇ ਹਲਕਾ ਖੇਮਕਰਨ ਦੇ ਪਿੰਡ DALL ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਅੱਜ ਕੁਝ ਸ਼ੱਕੀ ਜਿਹੜੀ ਆ ਉਹ ਚੀਜ਼ ਇੱਥੇ ਘਰ ਦੇ ਲਾਗੇ ਅ, ਮਿਲੀ ਆ। ਤਾਂ ਬੀਐਸਐਫ ਨੂੰ ਜਿਹੜੀ ਸੂਚਨਾ ਮਿਲਦੀ ਕਿ ਕੋਈ ਚੀਜ਼ ਜਿਹੜੀ ਇੱਥੇ ਆ ਡਰੋਨ ਰਾਹੀਂ ਇੱਥੇ ਸੁੱਟੀ ਗਈ ਆ ਕਿਸੇ ਘਰ ਦੇ ਨਜ਼ਦੀਕ, ਤਾਂ ਉੱਥੇ ਹੀ ਜਿਹੜੀ ਬੀਐਸਐਫ ਵੱਲੋਂ ਪਹੁੰਚ ਕੇ ਤਾਂ ਉਹ ਸ਼ੱਕੀ ਜਿਹੜੀ ਹੈ ਚੀਜ਼ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਜਿਹੜੀ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ, ਤਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਡਰੋਨ ਰਾਹੀਂ ਪਾਕਿਸਤਾਨ ਤੋਂ ਦੱਸਿਆ ਕੋਈ ਅ, ਜਾ ਰਿਹਾ ਕਿ ਕੋਈ ਸ਼ੱਕੀ ਜਿਹੜੀ ਇਹ ਚੀਜ਼ ਇੱਥੇ ਪਹੁੰਚੀ ਆ, ਤਾਂ ਉੱਥੇ ਹੀ ਅ, ਜਾਣਕਾਰੀ ਜਿਹੜੀ ਆਪਾਂ ਲੈਨੇ ਆ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੋਂ।
में पचास है और एक में बीस थे।
ये क्या लिखा देखना, इसके ऊपर ओ एफ है क्या है?
ऑर्डिनेंस फैक्ट्री का ये ये तो कप ये लिखा हुआ ना कप्तान।
ये घर वाले।
अरे भाई, मैं ना लगाता, ये तो अपने आप यहाँ तो है गुंडागर्दी। मैं तो चाहता ही नहीं हूँ कि मेरे इलाके में कुछ आए, मैं तो।
ਹਾਂਜੀ, ਕੀ ਨਾਂ ਸਰ?
ਏਐਸਆਈ ਸਿੰਗਾਰਾ ਸਿੰਘ, ਰਾ- ਚੌਂਕੀ ਇੰਚਾਰਜ ਰਾਜੋਕੇ।
ਅੱਜ ਤੁਸੀਂ ਪਿੰਡ DALL ਪਹੁੰਚੇ ਹੋ ਤੇ ਕੀ ਮਾਮਲਾ ਸੀ ਸਾਰਾ?
ਮਾਮਲਾ ਕਿ ਇਤਨਾ ਬੀਐਸਐਫ ਦੇ company commander, assistant commander, company commander ਦਾ ਫੋਨ ਆਇਆ ਹੈ ਕਿ ਇੱਥੇ ਇੱਕ ਡਰੋਨ ਆਇਆ ਤੇ ਪਹੁੰਚੋ, ਕਾਰਵਾਈ ਕਰਨ ਵਾਸਤੇ ਪਹੁੰਚੋ। ਪਹੁੰਚੇ, ਉੱਥੇ ਇੱਕ ਰੌਂਦ ਬਰਾਮਦ ਹੋਏ ਆ ਜਿਹੜੇ ਸੱਤਰ ਰੌਂਦ ਹੈ। ਪਾਰਸਲ ਪਾਰਸਲ ਡਿੱਗਾ ਸੀ ਡਰੋਨ ਰਾਹੀਂ, ਉੱਥੋਂ ਸੱਤਰ ਰੌਂਦ ਬਰਾਮਦ ਹੋਏ।
ਅੱਛਾ, ਇਹ ਪਿੰਡ ਦੇ ਘਰਾਂ ਦੇ ਬਾਹਰ ਡਿੱਗਾ?
ਘਰ ਦੇ ਬਿਲਕੁਲ ਬਾਹਰ ਡਿੱਗਾ ਜੀ।
ਅੱਛਾ ਜੀ।
ਬਗੀਚਾ ਸਿੰਘ ਦਾ ਘਰ ਆ।
ਹਾਂ।
ਉਹਦੇ ਘਰ ਦੇ ਬਾਹਰ ਡਿੱਗਾ।
ਤਾਂ ਕੀ ਕਾਰਵਾਈ ਕੀਤੀ ਜਾ ਰਹੀ ਇੱਥੇ?
ਪਰਚਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਵਾਂਗੇ, ਜੋ ਤੱਥ ਸਾਹਮਣੇ ਆਏ ਕਾਰਵਾਈ ਕਰਾਂਗੇ।
Thank you. ਹਾਂਜੀ, ਕੀ ਨਾਂ ਸਰ?
ਏਐਸਆਈ ਸਿੰਗਾਰਾ ਸਿੰਘ, ਰਾ- ਚੌਂਕੀ ਇੰਚਾਰਜ ਰਾਜੋਕੇ।
ਅੱਜ ਤੁਸੀਂ ਪਿੰਡ DALL ਪਹੁੰਚੇ ਹੋ ਤੇ ਕੀ ਮਾਮਲਾ ਸੀ ਸਾਰਾ?
ਮਾਮਲਾ ਕਿ ਇਤਨਾ ਬੀਐਸਐਫ ਦੇ company commander, assistant commander, company commander ਦਾ ਫੋਨ ਆਇਆ ਹੈ ਕਿ ਇੱਥੇ ਇੱਕ ਡਰੋਨ ਆਇਆ ਤੇ ਪਹੁੰਚੋ, ਕਾਰਵਾਈ ਕਰਨ ਵਾਸਤੇ ਪਹੁੰਚੋ।